PB Today channel ਦੇਖ ਰਹੀ ਸਾਰੀ ਸੰਗਤ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ ਅ, ਮੁੜ ਬੁਰਜ ਟਹਿਲਦਾਸ ਨੇੜੇ ਜਾਂਦੇ ਸਤਲੁਜ ਦਰਿਆ ਦੇ ਬੰਨ੍ਹ ਤੇ ਖੜੇ ਆਂ। ਅੱਗੇ ਜਦੋਂ ਅਸੀਂ ਆਉਂਦੇ ਸੀ, ਉਸ ਵੇਲੇ ਬੜਾ ਪਰੇਸ਼ਾਨੀ ਦਾ ਸਮਾਂ ਸੀ, ਬੜਾ ਅਸੀਂ ਵੀ ਅ, ਬਹੁਤ ਇੱਥੋਂ ਅ, ਨ- ਅ, ਮਾਯੂਸ ਹੋ ਕੇ ਨਿਕਲਦੇ ਸੀ ਜਾਂ ਖਬਰਾਂ ਪ੍ਰਕਾਸ਼ਿਤ ਕਰਦੇ ਸੀ, ਕਿਉਂਕਿ ਹਾਲਾਤ ਬੜੇ ਨਾਜ਼ੁਕ ਸੀ। ਪਰੰਤੂ ਅੱਜ ਅਸੀਂ ਤੁਹਾਡੇ ਨਾਲ ਖੁਸ਼ੀ ਜ਼ਾਹਰ ਕਰ ਰਹੇ ਹਾਂ ਕਿ ਸਾਰੇ ਸੇਵਾਦਾਰਾਂ ਨੇ, ਵਿੱਚੇ ਹੀ ਸਾਰੀ ਸੰਗਤ ਨੇ, ਇਲਾਕੇ ਦੀ ਸੰਗਤ ਨੇ, ਪ੍ਰਸ਼ਾਸਨ ਨੇ, ਸਾਰਿਆਂ ਨੇ ਰਲ ਮਿਲ ਕੇ ਇਹ ਮੋਰਚਾ ਜਿਹੜਾ ਫਤਿਹ ਕਰ ਲਿਆ। ਸਾਰਾ ਹੀ ਬੰਨ੍ਹ ਜਿਹੜਾ ਅ, ਬਿਲਕੁਲ ਕੰਪਲੀਟ ਹੋ ਚੁੱਕਾ ਹੈ ਤੇ ਜਿਹਨੂੰ ਅ, ਮਾੜਾ ਮੋਟਾ ਰਹਿੰਦਾ ਵੀ ਹੈ ਤੇ ਉਹ ਪ੍ਰਸ਼ਾਸਨ ਆਪਣਾ ਕੰਮ ਸੰਭਾਲੂਗਾ। ਪਰੰਤੂ ਇਹਦੇ ਵਿੱਚ ਜਿਹੜਾ ਵਿਸ਼ੇਸ਼ ਤੌਰ ਤੇ ਰੋਲ ਰਿਹਾ ਹੈ, ਉਹ ਬਾਬਾ ਸਤਨਾਮ ਸਿੰਘ ਜੀ ਜਿਹੜੇ ਆਨੰਦਗੜ੍ਹ ਸਾਹਿਬ ਜਾ- ਅ, ਵਾਲੇ ਹੈ, ਉਹ ਅ- ਅੱਜ ਵੀ ਅ, ਵਿਸ਼ੇਸ਼ ਤੌਰ ਤੇ ਇੱਥੇ ਮੁੱਖ ਮਹਿਮਾਨਾਂ ਦੇ ਤੌਰ ਤੇ ਅ, ਸਾਰੇ ਇਲਾਕਾ ਵਾ- ਨਿਵਾਸੀਆਂ ਨੇ ਉਹਨਾਂ ਨੂੰ ਧੰਨਵਾਦੀ ਅ, ਧੰਨਵਾਦ ਉਹਨਾਂ ਦਾ ਅ, ਮਾਣ ਸਨਮਾਨ ਕਰਨ ਲਈ ਜਿਹੜਾ ਉਹਨੇ ਇੱਥੇ ਇਨਵਾਈਟ ਕੀਤਾ ਅੱਜ ਬੰਨ੍ਹ ਤੇ, ਤਾਂ ਕਿ ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾ ਸਕੇ। ਕਿਉਂਕਿ ਕਿਉਂਕਿ ਤੁਹਾਨੂੰ ਮੈਂ ਦੱਸ ਦਵਾਂ ਕਿ ਉਸ ਵੇਲੇ ਅ, ਸਾਰੇ ਜ਼ਿਲ੍ਹਾ ਪ੍ਰਸ਼ਾਸਨ ਦੇ ਵਿੱਚ ਹੀ ਸਾਰੇ ਸੇਵਾਦਾਰਾਂ ਦੇ, ਇਲਾਕਾ ਨਿਵਾਸੀਆਂ ਦੇ, ਸਾਰਿਆਂ ਦੇ ਹੱਥ ਖੜੇ ਹੋ ਚੁੱਕੇ ਸੀ ਤੇ ਜਦੋਂ ਸੰਤਾਂ ਨੇ ਇਸ ਇਲਾਕੇ ਦੀ ਆ ਕੇ ਬਾਂਹ ਫੜੀ ਹੈ, ਸੋ ਉਹਨਾਂ ਨੇ ਉਹਨਾਂ ਦੀ ਬਾਂਹ ਫੜੀ, ਉਹ ਸਾਡੇ ਜਿਹੜੇ ਸਾਡੇ ਇਲਾਕੇ ਦੇ ਲੋਕਾਂ ਲਈ ਕਾਮਯਾਬੀ ਰਹੀ ਹੈ, ਕਿਉਂਕਿ ਅ, ਸਾਰੇ ਪਾਸੇ ਅ, ਜਿਹੜਾ ਹੜ੍ਹ ਵਾਲੀ ਸਥਿਤੀ ਸੀ, ਉਹ ਤੋਂ ਫਿਰ ਅ, ਬਚੇ ਵੀ ਰਹੇ ਆ। ਔਰ ਮੈਨੂੰ ਜੋ ਪਤਾ ਲੱਗਦਾ ਕਿ ਉਹ ਨਾਲ ਹੀ ਦੂਜੇ ਦਿਨ ਹੀ ਅ, ਉੱਥੋਂ ਸੱਠ ਸੱਤਰ ਨਾਲ ਸਿੰਘ ਲੈ ਕੇ ਆਏ ਆ ਔਰ ਨਾਲ ਹੀ ਟਿੱਪਰ ਜਿਹੜੇ ਆ, ਨਾਲੇ ਟਰਾਲੀਆਂ, ਉਹ ਅ, ਅ, ਜਿਹੜੇ ਬੱਟੀਆਂ ਵਗ- ਬੱਟੇ ਵਗੈਰਾ ਦੇ ਲੈ ਕੇ ਆਏ ਆ। ਸੋ ਜਿਸ ਕਰਕੇ ਇਸ ਇਸ ਚੀਜ਼ ਤੇ ਕੰਟਰੋਲ ਕੀਤਾ ਗਿਆ। ਸੋ ਤੁਸੀਂ ਸਾਰੇ ਸੇਵਾਦਾਰ, ਸਾਡੀ ਟੀਮ ਵੱਲੋਂ ਵੀ ਤੁਹਾਡੇ ਸਾਰੇ ਸੇਵਾਦਾਰਾਂ ਦਾ, ਇਹ ਏ ਤੋਂ ਲੈ ਕੇ ਜ਼ੈਡ ਤੱਕ ਜਿੰਨਿਆਂ ਦਾ ਵੀ ਇੱਥੇ ਯੋਗਦਾਨ ਹੈ, ਚਾਹੇ ਉਹ ਨਰੇਗਾ ਵਾਲੇ ਆ, ਚਾਹੇ ਪ੍ਰਸ਼ਾਸਨ ਵਾਲੇ ਆ, ਚਾਹੇ ਠੇਕੇਦਾਰ ਨੇ, ਚਾਹੇ ਅ, ਸੰਤ ਮਹਾਂਪੁਰਸ਼ ਹੈ, ਜੋ ਲੰਗਰ ਵੀ ਜਿੱਥੋਂ ਆ ਰਿਹਾ, ਜੋ ਵੀ ਜਿੱਥੇ ਜਿਨ੍ਹਾਂ ਦਾ ਵੀ ਤਿਲ ਫੁੱਲ ਸੇਵਾਵਾਂ ਹੈਗੀਆਂ, ਉਹਨਾਂ ਦਾ ਵੀ ਸਾਡੀ ਟੀਮ ਵੱਲੋਂ ਸਾਡੀ ਟੀਮ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਹੈ, ਕਿਉਂਕਿ ਤੁਹਾਡੇ ਇਹਨਾਂ ਅ, ਯਤਨਾਂ ਸਦਕਾ ਜਿਹੜਾ ਇਹ ਇਲਾਕੇ ਦੇ ਲੋਕਾਂ ਨੇ ਸੁੱਖ ਦਾ ਸਾਹ ਲਿਆ। ਸੋ ਅ, ਅਸੀਂ ਤੁਹਾਡੇ ਨਾਲ ਅ, ਪਤਵੰਤਿਆਂ ਦੀ ਵੀ ਗੱਲਬਾਤ ਕਰਾਉਂਦੇ ਹਾਂ। ਹੋ ਸਕਦਾ ਅਸੀਂ ਜਿਹੜੇ ਵੱਖ-ਵੱਖ ਸੰਤ ਮਹਾਂਪੁਰਸ਼ ਤੇ ਪੁੱਜਣਗੇ, ਉਹਨਾਂ ਨਾਲ ਵੀ ਗੱਲਬਾਤ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਉਦੋਂ ਤੱਕ ਸਾਡਾ ਤੁਸੀਂ ਚੈਨਲ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਉਹਨੂੰ ਫੋਲੋ ਜ਼ਰੂਰ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਿ ਸ੍ਰੀ ਅਕਾਲ। ਸੋ ਨਿਹਾਲ।
ਪੰਚਾਇਤਾਂ, ਡੀਸੀ, ਇੱਥੇ ਦੇ ਜਿਹੜੇ ਅਫਸਰ ਨੇ, ਉਹ ਆਣ ਕੇ ਇੱਕ ਨਿਸ਼ਾਨਦੇਹੀ ਕਰਨ ਕਿ ਜਿਹੜਾ ਜਦੋਂ ਬਰਸਾਤ ਆਉਂਦੀ ਆ, ਪਾਣੀ ਆਉਂਦਾ ਆ, ਉਹਨੂੰ ਕਿਵੇਂ ਕੰਟਰੋਲ ਕੀਤਾ ਜਾ ਸਕਦਾ, ਕਿਉਂਕਿ ਇਦਾਂ ਤੇ ਅੱਜ ਐਰਕਾਂ ਆ ਗਿਆ, ਦੋ ਸਾਲ ਬਾਅਦ ਫੇਰ ਆ ਜਾਏਗਾ, ਇਹਦਾ ਕੋਈ ਹੱਲ ਨਹੀਂ ਹੈਗਾ। ਸੋ ਸਾਨੂੰ ਦਰਿਆ ਨੂੰ ਇੱਕ ਇਹੋ ਜਿਹੀ ਜਗ੍ਹਾ ਸਥਿਰ ਚੈਨਲਾਈਜ਼ ਕਰ ਦੇਣਾ ਚਾਹੀਦਾ ਕਿ ਜਿੱਥੇ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੀ ਸਾਨੂੰ ਸੰਕਟ ਦਾ ਸਾਹਮਣਾ ਨਾ ਕਰਨਾ ਪਵੇ। ਜਿਹੜੀ ਹੁਣ ਸਥਿਤੀ ਬਣੀ ਹੈ, ਇਹਨੂੰ ਸੰਭਾਲਣ ਵਾਸਤੇ ਜਿਹੜਾ ਅਗਲਾ ਸਟੈਪ ਹੋਵੇਗਾ, ਜੋ ਇਲਾਕੇ ਵਾਲੀਆਂ ਸੰਗਤਾਂ ਸਾਨੂੰ ਕਹਿਣਗੀਆਂ, ਅਸੀਂ ਸੰਗਤਾਂ ਦੇ ਨਾਲ ਆ। ਸੋ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਵਾਧਾ ਘਾਟਾ ਬੋਲਿਆ ਗਿਆ ਹੋਵੇ, ਸਾਰੀ ਸੰਗਤ ਤੋਂ ਅਸੀਂ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ, ਇਹ ਨਹੀਂ, ਇਹ ਨਹੀਂ, ਇਹ ਮੈਨੂੰ ਦੇ ਦਿਓ ਉਧਰ।
ਜਿੱਦਾਂ ਤੁਸੀਂ ਸਾਨੂੰ ਕਵਰ ਕਰਨ ਪਹੁੰਚੇ ਆ, ਮੈਂ ਤਹਿ ਦਿਲ ਤੋਂ ਧੰਨਵਾਦ ਕਰਦਾ ਸਾਡੇ ਲੋਕਲ ਚੈਨਲਾਂ ਦਾ, ਚਾਹੇ ਉਹ PB Today ਹੋਵੇ, ਪੀਬੀ ਬੱਤੀ ਹੋਵੇ ਜਾਂ ਨਵਾਂ ਸ਼ਹਿਰ ਲਾਈਵ ਹੋਵੇ, ਕਿਉਂਕਿ ਇਹਨਾਂ ਦਾ ਵੀ ਆਪਾਂ ਦੇਣ ਨਹੀਂ ਦੇ ਸਕਦੇ। ਜੇਕਰ ਸਭ ਤੋਂ ਵੱਡਾ ਇਲਾਕੇ ਦੇ ਲੋਕਾਂ ਨੇ ਸੇਵਾ ਕੀਤੀ ਹੈ ਤਾਂ ਉਹਦੇ ਵਿੱਚ ਮੀਡੀਆ ਦਾ ਜਿਹੜਾ ਸਾਡੇ ਲੋਕਲ ਚੈਨਲ ਆ ਉਹਨਾਂ ਦਾ ਮੈਂ ਪਿੰਡ ਦਾ ਸਰਪੰਚ ਹੋਣ ਦੇ ਨਾਤੇ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਜਿਹੜੀ ਆਵਾਜ਼ ਹੈ ਉਹ ਤੁਸੀਂ ਇਲਾਕੇ ਭਰ ਦੇ ਲੋਕਾਂ ਤੱਕ ਪਹੁੰਚਾਈ ਤੇ ਤੁਹਾਡੀਆਂ ਵੀਡੀਓ ਦੇਖ ਕੇ ਲੋਕਾਂ ਨੇ ਦੂਰੋਂ ਦੂਰੋਂ, ਕੋਈ ਐਦਾਂ ਦੀ ਮੈਂ ਚੀਜ਼ ਕੀ ਦੱਸਾਂ ਵੀ ਜਿਸ ਚੀਜ਼ ਦੀ ਸੇਵਾ ਕੀਤੀ ਨਹੀਂ ਹੈਗੀ। ਆ ਹੁਣ ਵੀ ਤੁਸੀਂ ਦੇਖ ਲੈ ਸਕਦੇ ਹੋਵੋਗੇ ਕਿ ਦੁੱਧ ਦਾ ਲੰਗਰ ਚੱਲਦਾ ਪਿਆ, ਕਿੱਥੋਂ ਕਿੱਥੋਂ ਦੂਰੋਂ ਮਿੱਟੀ ਦੀਆਂ ਟਰਾਲੀਆਂ ਆਈਆਂ ਇਲਾਕੇ ਭਰ ਤੋਂ। ਸਪੈਸ਼ਲ ਧੰਨਵਾਦ ਕਰਦਾ ਮੈਂ ਬਾਬਾ ਸਤਨਾਮ ਸਿੰਘ ਜੀ ਦਾ, ਬਾਬਾ ਨਛੱਤਰ ਸਿੰਘ ਜੀ ਦਾ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹ ਇੱਥੇ ਮੱਥਾ ਟੇਕਣ ਆਏ ਸੀਗੇ ਤੇ ਅਸੀਂ ਨਗਰ ਦੀਆਂ ਪੰਚਾਇਤਾਂ ਨੇ ਉਹਨਾਂ ਅੱਗੇ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਬਾਬਾ ਜੀ ਸਾਡੇ ਹਾਲਾਤ ਦੇਖ ਲਓ, ਜੇ ਅਸੀਂ ਪ੍ਰਸ਼ਾਸਨ ਦੇ ਸਿਰ ਤੇ ਬੈਠੇ ਹੁੰਦੇ ਤਾਂ ਹੋ ਸਕਦਾ ਸੀ ਅੱਜ ਜਿਹੜੀਆਂ ਫਸਲਾਂ ਤੁਹਾਨੂੰ ਖੜੀਆਂ ਦਿਖਾਈ ਦਿੰਦੀਆਂ ਇਹ ਵੀ ਡੁੱਬ ਗਈਆਂ ਹੁੰਦੀਆਂ, ਕਿਉਂਕਿ ਪ੍ਰਸ਼ਾਸਨ ਦਾ ਰਵੱਈਆ ਦੇਖ ਕੇ ਹੀ ਅਸੀਂ ਸੰਤਾਂ ਦੇ ਅੱਗੇ ਫਰਿਆਦ ਕੀਤੀ ਸੀ, ਸੰਤਾਂ ਨੇ ਸਾਡੀ ਫਰਿਆਦ ਸੁਣੀ ਸੀ ਤੇ ਜਿਹੜਾ ਕੰਮ ਪੰਜ ਛੇ ਮਹੀਨੇ ਦੇ ਵਿੱਚ ਹੋਣਾ ਸੀ ਸੰਤਾਂ ਦੀ ਕਿਰਪਾ ਦੇ ਨਾਲ, ਸੰਗਤ ਦੀ ਸਹਿਯੋਗ ਦੇ ਨਾਲ ਉਹ ਜਿਹੜਾ ਕੰਮ ਹੈ ਤਿੰਨ ਚਾਰ ਦਿਨਾਂ ਦੇ ਵਿੱਚ ਨੇਪਰੇ ਚੜ੍ਹ ਗਿਆ।
ਬਾਬਾ ਨਛੱਤਰ ਸਿੰਘ ਜੀ,
ਸੰਤ ਅੱਜ ਫਤਿਹ ਬੁਲਾ ਕੇ ਇੱਥੋਂ ਰਵਾਨਾ ਹੋਏ ਆ। ਹੁਣ ਜਿਹੜਾ ਸਾਰੀ ਸੰਗਤ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਕਿ ਅਸੀਂ ਜਿਹੜਾ ਤੁਹਾਡਾ ਦੇਣਾ ਆ, ਇਹ ਜਿਹੜੇ ਨਗਰਾਂ ਦੇ ਲੋਕ ਆ, ਅਸੀਂ ਦੇਣਾ ਦੇ ਨਹੀਂ ਸਕਦੇ ਕਿ ਤੁਸੀਂ ਸਾਨੂੰ ਜਿਹੜਾ ਉੱਜੜਦਿਆਂ ਨੂੰ ਬਚਾਉਣ ਪਹੁੰਚੇ ਹੋ, ਜਿਹੜਾ ਸਹਿਯੋਗ ਕੀਤਾ। ਜਿੰਨਾ ਚਿਰ ਜ਼ਿੰਦਗੀ ਰਹੀ ਅਸੀਂ ਤੁਹਾਡੇ ਸਾਰੇ ਇਲਾਕੇ ਭਰ ਦੇ ਰਿਣੀ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਹਿਲਾਂ ਤਾਂ ਮੀਡੀਆ ਦਾ ਬੜਾ ਧੰਨਵਾਦ ਕਰਦਾ ਸੀ। ਢਾਈ ਤਿੰਨ ਮਹੀਨੇ ਪਹਿਲਾਂ ਮਾੜਾ ਜਿਹਾ ਅਵੇਅਰ ਕੀਤਾ ਔਰ ਉਸ ਦੇ ਉਹ ਬੀ ਬੀਜ ਹੋਇਆ, ਬਿਨਾਂ ਪਾਣੀ ਤੋਂ ਸਾਡੇ ਢਾਹ ਲੱਗ ਗਈ। ਪ੍ਰਸ਼ਾਸਨ ਨੂੰ ਦੱਸਿਆ, ਪਰ ਪ੍ਰਸ਼ਾਸਨ ਫੇਰ ਵੀ ਸਾਨੂੰ ਸਾਰਾ ਜ਼ੋਰ ਲਵਾਉਣ ਤੱਕ ਟਾਈਮ ਲੈ ਗਿਆ, ਲੇਟ ਹੋ ਗਿਆ। ਜਿਹੜੇ ਕੰਮ ਇਹਨਾਂ ਨੇ ਪਿਛਲੇ ਸਾਲ ਕਰਨੇ ਸੀ, ਉਹ ਜਦੋਂ ਸਾਡਾ ਬੰਨ੍ਹ ਟੁੱਟਿਆ ਉਦੋਂ ਤੋਂ ਸ਼ੁਰੂ ਹੋਏ। ਬਾਕੀ ਮੈਂ ਤੁਹਾਡੀ ਮੀਡੀਆ ਦੇ ਜ਼ਰੀਏ ਬੇਨਤੀ ਕਰਦਾ, ਮੈਨੂੰ ਮੈਂ ਬੇਗੋਵਾਲੇ ਵੀਰੇ ਸਰਪੰਚ ਸਾਹਿਬ ਨੂੰ ਵੀ ਬੇਨਤੀ ਕਰਦਾ ਵੀ ਮੈਂ ਉਹਨਾਂ ਨੂੰ ਇੱਕ ਅਵੇਅਰਨੈਸ ਦਿੱਤੀ ਵੀ ਜਿੱਥੇ ਸਾਡੀਆਂ ਠੋਕਰਾਂ ਟੁੱਟੀਆਂ, ਅੱਜ ਮੌਕੇ 'ਤੇ ਪਾਣੀ ਦੇ ਵਿੱਚ ਦੇਖੋ ਅੱਜ ਹਾਲਾਤ ਕੀ ਆ, ਕੱਲ੍ਹ ਨੂੰ ਫੇਰ ਨਹੀਂ ਤੁਹਾਨੂੰ ਪਤਾ ਲੱਗਣਾ। ਮੇਰੀਆਂ ਛੇ ਠੋਕਰਾਂ ਮੈਨੂੰ ਉਹਨਾਂ ਨੇ ਆਸ਼ਵਾਸਨ ਦਿਵਾਇਆ ਵੀ ਜਿਹੜੀਆਂ ਪਿਛਲੇ ਸਾਲ ਵੀ ਟੁੱਟੀਆਂ ਸੀ, ਪਾਣੀ ਲਹਿੰਦਿਆਂ ਸਾਰੀ ਉਹਦੀ ਅਸੀਂ ਰਿਪੇਅਰ ਕਰਾਂਗੇ। ਬਾਕੀ ਇਹ ਦੇਖਾਂਗੇ ਵੀ ਹੁਣ ਕਿੱਥੇ ਕੁ ਤੱਕ ਉਹ ਸੱਚ ਬੋਲਦੇ ਆ, ਕਿੰਨੀ ਕੁ ਸਾਡੀ ਸੇਵਾ ਕਰਦੇ ਆ। ਔਰ ਇਹਦੇ ਨਾਲ ਨਾਲ ਲੱਗਦਾ ਮੈਨੂੰ ਜਿਹੜੀ ਤੰਗੀ ਆਈ, ਸਾਡੇ ਰਸਤਾ ਕੱਚਾ ਸੀ, ਜਿੰਨਾ ਸਾਨੂੰ ਮਿੱਟੀ ਲਿਜਾਣ 'ਤੇ ਉੱਥੇ ਜ਼ੋਰ ਪਿਆ, ਉਹ ਤੋਂ ਕਈ ਗੁਣਾ ਸਾਡਾ ਜ਼ੋਰ ਰਸਤੇ 'ਤੇ ਲੱਗਿਆ। ਅਸੀਂ ਪ੍ਰਸ਼ਾਸਨ ਨੂੰ ਟਰੈਕਟਰਾਂ 'ਤੇ ਲਿਜਾਂਦੇ ਰਹੇ ਹਾਂ, ਮੈਡਮ ਨੂੰ, ਐਸ ਡੀ ਐਮ ਨੂੰ, ਡੀ ਸੀ ਸਾਹਿਬ ਨੂੰ, ਔਰ ਉਹਨਾਂ ਨੂੰ ਬੇਨਤੀ ਕੀਤੀ ਵੀ ਸਾਡਾ ਰਾਸਤਾ ਬਣਾ ਦਿਓ, ਬੜੀ ਤੰਗੀ ਹੈ। ਉਹਨਾਂ ਨੇ ਜ਼ੋਰ ਲਾਇਆ, ਮੈਡਮ ਨੇ ਵੀ ਬੜਾ ਜ਼ੋਰ ਲਾਇਆ ਵੀ ਗਟਕਾ ਕੀ ਹੁੰਦਾ, ਗਟਕਾ ਪਾ ਲਓ। ਅਸੀਂ ਕਿਹਾ ਗਟਕਾ ਪਾ ਦਿਓ। ਕਿਸੇ ਨੇ ਪੰਜੀ ਦਾ ਨਹੀਂ ਗਟਕਾ ਪਵਾਇਆ, ਢਾਈ ਪੌਣੇ ਤਿੰਨ ਲੱਖ ਦਾ ਗਟਕਾ ਪਾ ਕੇ ਸੜਕ ਅਸੀਂ ਤਿਆਰ ਕਰਾਤੀ। ਮੇਰੇ ਵੀਰਾਂ ਨੇ, ਮੈਂ ਨਹੀਂ, ਥਾਂਦੀ ਸਾਹਿਬ ਹੁਣਾਂ ਨੇ ਮਾੜੀ ਜੀ ਕੀਤਾ, ਸੇਵਾ ਕੀਤੀ, ਦਸ ਗਿਆਰਾਂ ਇੱਕ ਇੱਕ ਟਿੱਪਰ ਬੱਤੀ ਹਜ਼ਾਰ ਦਾ ਆਉਂਦਾ, ਔਰ ਅਸੀਂ ਰਾਸਤਾ ਕਲੀਅਰ ਕੀਤਾ। ਸਾਡੀ ਉੱਧਰੋਂ ਸਪੀਡ ਬਣਨ ਦਾ ਕਾਰਨ ਸਾਡਾ ਰਾਸਤਾ ਸੀ, ਰਾਸਤਾ ਕਲੀਅਰ ਸੀ, ਅਸੀਂ ਵਨ ਵੇ ਕਰਤਾ, ਉਹਦੇ ਨਾਲ ਸਾਡੀ ਉੱਧਰੋਂ ਸਪੀਡ ਬਣ ਗਈ, ਇੱਧਰੋਂ ਬਾਬਾ ਜੀ ਨੇ ਸਾਥ ਦਿੱਤਾ। ਬਹੁਤ ਧੰਨਵਾਦ ਕਰਦੇ ਹਾਂ ਦੋਨੇ ਪਾਸਿਓਂ ਰਲ ਮਿਲ ਕੇ ਸੰਗਤਾਂ ਨੇ ਜਿਹੜਾ ਕੁਛ ਕੀਤਾ। ਬਾਕੀ ਮੈਂ ਇੱਕ ਇਲਾਕੇ ਦੇ ਨੌਜਵਾਨਾਂ ਦੀ ਇੱਕ ਮੈਂ ਬੜੀ ਤਾਰੀਫ ਕਰਦਾ। ਅਸੀਂ ਨੇੜੇ ਨੇੜੇ ਵਾਲੇ ਪਿੰਡ ਕਹਿੰਦੇ ਆ ਵੀ ਮੈਂ ਕਿਹੜਾ ਇੱਧਰ ਨੂੰ ਡੁੱਬਣਾ, ਉਹ ਥੋੜ੍ਹਾ ਜਿਹਾ ਅਵੇਅਰਨੈਸ ਨਹੀਂ ਸੀ ਹੁੰਦੇ, ਮੈਨੂੰ ਗੱਲਾਂ ਆਈਆਂ। ਤੁਸੀਂ ਇਹ ਦੇਖੋ, ਮਾਲਪੁਰ ਵਾਲਿਆਂ ਨੇ ਕਿਹੜਾ ਸਾਡੇ ਪਾਣੀ ਨਾਲ ਡੁੱਬਣਾ ਸੀ, ਨਵੇਂ ਸ਼ਹਿਰ ਨੇ ਕਿਹੜਾ ਸਾਡੇ ਪਾਣੀ ਨਾਲ ਡੁੱਬਣਾ ਸੀ, ਘਟਾਰਾਂ ਤੋਂ ਕਿੰਨੇ ਹੁਸ਼ਿਆਰਪੁਰ ਤੋਂ ਬਾਈ ਟਰਾਲੀਆਂ ਆਈਆਂ, ਰਾਜਾ ਸਾਹਿਬ ਵੱਲ ਨੂੰ ਉਚਾਣ ਆ, ਜੇ ਇੱਥੋਂ ਪਾਣੀ ਟੁੱਟਦਾ ਰਾਜਾ ਸਾਹਿਬ ਦੇ ਕਿਹੜਾ ਜਾਣਾ ਸੀ।
ਹੁਸ਼ਿਆਰਪੁਰ ਤੋਂ ਸਪੈਸ਼ਲ ਹੁਸ਼ਿਆਰਪੁਰ ਤੋਂ ਟਰਾਲੀਆਂ ਆਈਆਂ ਸਾਡੇ ਕੋਲ।
ਉਹਨਾਂ ਨੇ ਉਹ ਸੇਵਾ ਕੀਤੀ ਮਿੱਟੀ ਦੀ। ਉਹ ਮਿੱਟੀ ਕਾਹਦੀ ਸੀ, ਉਹਦਾ ਇੱਕ ਲੈਂਟਰ ਹੀ ਸੀ, ਇੱਟਾਂ ਰੋੜੇ ਨਿੱਕੜ ਸੁੱਕੜ, ਉਹ ਉੱਥੋਂ ਬਿਨਾਂ ਥੈਲਿਆਂ ਤੋਂ ਬੰਨ ਬੰਨਿਆ। ਉਹ ਜਿਹੜਾ ਵੱਡਾ ਸੀਗਾ, ਉਹ ਰਾਜਾ ਸਾਹਿਬ ਦੀ ਵੀ ਕਿਰਪਾ ਹੋਈ, ਸੰਤਾਂ ਦੀ ਕਿਰਪਾ ਹੋਈ, ਸਾਰਿਆਂ ਤੋਂ ਵੱਧ ਮੇਰੇ ਬੱਚਿਆਂ ਦੇ ਸੰਯੋਗ ਮਿਲਿਆ ਵੀ ਦਿਨ ਨਹੀਂ ਖੜੇ, ਰਾਤ ਨਹੀਂ ਖੜੇ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਰਿਆਂ ਦਾ, ਔਰ ਰਲ ਮਿਲ ਕੇ ਆਪਾਂ ਬਚ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।